ਆ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਲੱਤ ਟੁੱਟੀ ਨੂੰ, ਗਲ ਗਈ, ਪੱਸ ਪੈ ਗਈ ਵਿੱਚ, ਬਸ ਉਵੇਂ ਬੈਠਾ। ਪੰਜਾਬ ਦੇ ਹੈਲਥ ਸਿਸਟਮ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਵੀ ਸਰਕਾਰੀ ਹਸਪਤਾਲਾਂ 'ਚ ਇਦਾਂ ਦੇ ਮਰੀਜ਼ਾਂ ਦਾ ਇਲਾਜ ਨਹੀਂ ਹੁੰਦਾ। ਪ੍ਰਾਈਵੇਟਾਂ ਦੇ ਵਿੱਚ ਇੱਕ ਐਕਸਰਾ ਕਰਦੇ ਸਾਰ ਹੀ ਉਹ ਰੇਟ ਤੈਅ ਕਰਨ ਲੱਗ ਜਾਂਦੇ ਆ ਵੀ ਲੱਖ ਲੱਗੂਗਾ ਜੀ, ਡੇਢ ਲੱਖ ਲੱਗੂ। ਆਹ ਲੱਤ ਤੀਜੀ ਵਾਰੀ ਟੁੱਟ ਗਈ ਇਹਦੀ ਇੱਥੋਂ ਹੀ। ਇਸ ਵਾਰ ਰੇੜਾ ਪਲਟ ਗਿਆ, ਪੱਠੇ ਲੈ ਕੇ ਆ ਰਿਹਾ ਸੀ ਤੇ ਲੱਤ ਟੁੱਟ ਗਈ ਆ। ਦੋ ਵਾਰੀ ਇਸ ਤੋਂ ਪਹਿਲਾਂ ਹੋ ਚੁੱਕਿਆ ਕੰਮ ਇਹ, ਭੱਠੇ ਤੇ ਇਹ ਕੰਮ ਕਰਦਾ। ਜਗਸੀਰ ਸਿੰਘ, ਤੇਰੀ ਮਾਂ ਕਿ- ਹੈਗੀ ਆ?
ਨਹੀਂ, ਗੁਜ਼ਰੇ ਹੋਏ ਜੀ।
ਡੈਡੀ?
ਉਹ ਗੁਜ਼ਰਿਆ ਜੀ।
ਤੇ ਭੈਣ ਭਰਾ ਕਿੰਨੇ ਤੁਸੀਂ?
ਇਹ ਸੀਗੇ ਛੇ ਸੀਗੇ।
ਹੈਂ? ਓਕੇ, ਕਿੱਥੇ ਨੇ ਛੇ ਭਰਾ?
ਬ- ਵੱਡੇ ਮਰ ਗਏ ਜੀ।
ਹਾਂ, ਛੋਟੇ?
ਮੈਂ ਛੋਟਾ ਮੈਂ ਹੀ ਹਾਂ ਜੀ।
ਤੇ ਛੇਆਂ ਦੇ ਵਿੱਚੋਂ ਕੋਈ ਵੀ ਨਹੀਂ ਹੈਗਾ? ਸਾਰੇ ਹੀ ਮਰ ਗਏ? ਭਤੀਜੇ ਭਾਣਜੇ ਤਾਂ ਹੋਣਗੇ ਹੀ।
ਨਹੀਂ।
ਭੈਣਾਂ?
ਭੈਣ ਮਰੀ ਹੈ ਜੀ।
ਹੈਂ?
ਮਰੀ ਹੈ ਭੈਣ।
ਤੇ ਇੱਕ ਹੀ ਆ, ਤਾਏ ਦਾ ਮੁੰਡਾ ਇੱਕ ਹੀ ਆ ਜੀ। ਬਸ ਇੱਕ ਦਿਨ ਇਹਨੂੰ ਆ ਕੇ ਪੁੱਛ ਗਿਆ, ਹਾਂ ਮਰਾਲੀ ਸੱਟ, ਬਸ ਐ ਮੁੜ ਕੇ ਮੁੜ ਕੇ ਨਹੀਂ ਆਇਆ।
ਆਪਣੇ ਨਾ ਮੁੰਡਾ ਏ ਪਿੰਡ ਦੇ ਵਿੱਚ ਅਤੇ ਇਹਦੀ ਲੱਤ ਬਹੁਤ ਜ਼ਿਆਦਾ ਖਰਾਬ ਹੋ ਗਈ ਆ। ਇਹਦੇ ਹੁਣ ਦੋ ਤਿੰਨ ਆਪਰੇਸ਼ਨ ਵੀ ਹੋ ਚੁੱਕੇ ਆ। ਲੱਤ ਦੇ ਰਾੜ ਆ, ਇਹਦੀ ਰਾੜ ਦੇ ਵਿੱਚ ਆ ਵੀ ਇੱਥੇ ਜ਼ਖਮ ਇਹਦਾ ਹੋਈ ਹੋਇਆ ਪਿਆ ਅਤੇ ਬਾਹਲਾ ਜ਼ਖਮ ਆ। ਅਤੇ ਇਹਦਾ ਕੋਈ ਨਹੀਂ ਹੈਗਾ, ਨਾ ਇਹਦਾ ਕੋਈ ਭੈਣ ਆ, ਨਾ ਕੋਈ ਇਹਦਾ ਕੋਈ ਭਰਾ ਏ। ਅਤੇ ਇਹਦਾ ਘਰ ਵੀ ਸਾਰਾ ਢਹਿਆ ਪਿਆ ਏ। ਆਹ ਇਹਦਾ ਦੇਖ ਲਓ। ਅਤੇ ਆਹ ਮੀਂਹ ਕਿੰਨੇ ਪਏ ਆ, ਇਹਦਾ ਕਮਰਾ ਵੀ ਚੋਂਦਾ ਸੀਗਾ, ਪੱਲੀ ਪਾਈ ਹੋਈ ਆ ਛੱਤ ਦੇ ਉੱਤੇ। ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਤਾਂ ਇਸ ਮੇਰੇ ਭਰਾ ਦੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਇਹਦਾ ਇਲਾਜ ਕਰਾਇਆ ਜਾਵੇ ਇਹਦਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਗਸੀਰ ਸਿੰਘ ਸਨ of Niranjan Singh, ਉਮਰ ਚਾਲੀ ਸਾਲ ਆ, ਮਾਂ ਦਾ ਨਾਂ ਨਸੀਬ ਕੌਰ ਆ। ਇਹ ਵੀਰ ਤੁਹਾਡੇ ਸਾਹਮਣੇ ਬੈਠਾ ਜਿਹੜਾ, ਇਹ ਰੇੜਾ, ਖੱਚਰ ਰੇੜਾ ਜਿਹੜਾ ਸੀਗਾ ਉਹ ਚਲਾਉਂਦਾ ਸੀ। ਉਹ ਖੱਚਰ ਰੇੜਾ ਚਲਾ ਕੇ ਆਪਣਾ ਜੀਵਨ ਯਾਪਨ ਕਰਦਾ ਸੀ, ਰੋਟੀ ਚੱਲਦੀ ਸੀ। ਵਿਆਹ ਕਰਾਇਆ ਸੀ ਕੁਝ ਸਾਲ ਪਹਿਲਾਂ, ਤਲਾਕ ਹੋ ਗਿਆ, ਘਰ ਵਾਲੀ ਤੋਂ ਅਲੱਗ ਹੋ ਗਿਆ, ਇਕੱਲਾ ਹੀ ਰਹਿੰਦਾ। ਚੂੜ ਚੱਕ ਪਿੰਡ ਆ ਵੀਰ ਦਾ। ਆਹ ਲੱਤ ਤੀਜੀ ਵਾਰੀ ਟੁੱਟ ਗਈ ਇਹਦੀ ਇੱਥੋਂ ਹੀ। ਇਸ ਵਾਰ ਰੇੜਾ ਪਲਟ ਗਿਆ, ਪੱਠੇ ਲੈ ਕੇ ਆ ਰਿਹਾ ਸੀ ਤੇ ਲੱਤ ਟੁੱਟ ਗਈ ਆ। ਦੋ ਵਾਰੀ ਇਸ ਤੋਂ ਪਹਿਲਾਂ ਹੋ ਚੁੱਕਿਆ ਕੰਮ ਇਹ, ਭੱਠੇ ਤੇ ਇਹ ਕੰਮ ਕਰਦਾ ਇੱਟਾਂ ਦੀ, ਮੰਨ ਲਓ ਜਿਹੜੀ ਲੋਕਾਂ ਦੇ ਘਰਾਂ ਤੱਕ ਕਿਸੇ ਨੇ ਸੌ ਇੱਟ ਮੰਗਾ ਲਈ, ਕਿਸੇ ਨੇ ਦੋ ਸੌ ਇੱਟ ਮੰਗਾ ਲਈ, ਉਹ ਭਰ ਕੇ ਰੇੜਾ ਉੱਥੇ ਛੱਡ ਕੇ ਆਉਣਾ। ਤੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਬਲਵੀਰ ਸਿੰਘ ਹੋਣਾ ਨੇ ਤੇ ਜਗਸੀਰ ਸਿੰਘ ਹੋਣਾ ਨੇ। ਇਹ ਵੀਰ ਹੁਣੀ ਚੂੜ ਚੱਕ ਤੋਂ ਸਾਡੇ ਨਾਲ ਜੁੜੇ ਹੋਏ ਆ, ਬਲਵੀਰ ਵੀਰ ਤੇ ਇਹ ਵੀਰ ਹੁਣੀ ਪਹਿਲਾਂ ਵੀ ਉਸ ਨਗਰ ਤੋਂ ਮਰੀਜ਼ ਸਾਡੇ ਕੋਲੇ ਕੈਂਪ ਦੇ ਵਿੱਚ ਵੀ ਆਉਂਦੇ ਰਹਿੰਦੇ ਆ, ਦਿਮਾਗ ਦੀਆਂ ਦਵਾਈਆਂ ਚੱਲਦੀਆਂ, ਹੋਰ ਵੀ ਸਮਾਜ ਸੇਵਾ ਦੇ ਵਿੱਚ ਵੀਰ ਆਪਣਾ ਯੋਗਦਾਨ ਪਾਉਂਦੇ ਨੇ ਹਮੇਸ਼ਾ। ਤੇ ਅੱਜ ਇਸ ਵਕਤ ਦੇ ਮਾਰੇ ਹੋਏ ਵੀਰ ਨੂੰ, ਨੌਜਵਾਨ ਨੂੰ ਲੈ ਕੇ ਆਏ ਨੇ ਅੱਜ ਪੰਜਾਬ ਦੇ ਹੈਲਥ ਸਿਸਟਮ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਵੀ ਸਰਕਾਰੀ ਹਸਪਤਾਲਾਂ 'ਚ ਇਦਾਂ ਦੇ ਮਰੀਜ਼ਾਂ ਦਾ ਇਲਾਜ ਨਹੀਂ ਹੁੰਦਾ। ਜੇ ਇਹ ਇਹਨੂੰ ਮੋਗੇ ਹਸਪਤਾਲ ਲੈ ਜਾਂਦੇ ਤਾਂ ਮੋਗੇ ਵਾਲਿਆਂ ਨੇ ਰਜਿੰਦਰਾ ਹਸਪੀਟਲ ਪਟਿਆਲੇ ਰੈਫਰ ਕਰ ਦੇਣਾ ਸੀ। ਹੋ ਸਕਦਾ ਪਟਿਆਲੇ ਵਾਲੇ ਗਾਂਹ ਪੀਜੀਆਈ ਕਰ ਦਿੰਦੇ, ਤੇ ਬੰਦਾ ਜੇ ਇੰਨੇ ਜੋਗਾ ਹੋਵੇ, ਚੰਡੀਗੜ੍ਹ ਤੱਕ ਪਹੁੰਚਣ ਜੋਗਾ, ਫਿਰ ਉਹ ਬੰਦਾ ਕਿਸੇ ਨੂੰ ਦੇ ਕੇ ਫੜ ਦੜ ਕੇ ਕਿਸੇ ਤੋਂ ਇੱਥੇ ਹੀ ਨਾ ਇਲਾਜ ਕਰਾ ਲਵੇ। ਪ੍ਰਾਈਵੇਟਾਂ ਦੇ ਵਿੱਚ ਇੱਕ ਐਕਸਰਾ ਕਰਦੇ ਸਾਰ ਹੀ ਉਹ ਰੇਟ ਤੈਅ ਕਰਨ ਲੱਗ ਜਾਂਦੇ ਆ ਵੀ ਲੱਖ ਲੱਗੂਗਾ ਜੀ, ਡੇਢ ਲੱਖ ਲੱਗੂ, ਇੰਨੇ ਦਿਨ ਹਸਪਤਾਲ 'ਚ ਦਾਖਲ ਕਰਾਂਗੇ ਜੀ। ਇਹਦੇ ਵਿੱਚ ਰੋਡ ਜਿਹੜੀ ਪਾਉਣੀ ਆ, ਇੱਕ ਸੱਠ ਹਜ਼ਾਰ ਵਾਲੀ ਆ, ਇੱਕ ਚਾਲੀ ਹਜ਼ਾਰ ਵਾਲੀ ਆ, ਇੱਕ ਵੀਹ ਵਾਲੀ ਆ, ਤੁਸੀਂ ਦੱਸੋ ਕਿਹੜੀ ਪਾਈਏ। ਮਤਲਬ ਸਿਹਤ ਨਾਲ ਵੀ ਖਿਲਵਾੜ ਕੀਤਾ ਜਾਂਦਾ। ਹੁਣ ਇੱਕ ਮਰੀਜ਼ ਨੂੰ ਕੀ ਪਤਾ ਮੇਰੇ ਕਿਹੜੀ ਰੋਡ ਪਾਈ ਜਾਵੇ, ਇਹ ਤਾਂ ਡਾਕਟਰ ਨੂੰ ਪਤਾ। ਤੇ ਇਹਦੇ ਵਿੱਚ ਵੀ ਆਪਸ਼ਨਾਂ ਦਿੱਤੀਆਂ ਜਾਂਦੀਆਂ, ਪੈਕੇਜ ਬਣਾ ਕੇ ਦਿੱਤਾ ਜਾਂਦਾ ਵੀ ਵੀ ਲੱਖ ਰੁਪਏ ਦਾ ਪੈਕੇਜ ਆ, ਪੰਜਾਹ ਹਜ਼ਾਰ ਦਾ ਪੈਕੇਜ ਆ ਜੀ, ਡੇਢ ਲੱਖ ਦਾ ਪੈਕੇਜ ਆ। ਤੇ ਜਗਸੀਰ ਜਿਹੜਾ ਰੋਜ਼ ਦੋ ਢਾਈ ਸੌ ਰੁਪਈਆ ਕਮਾਉਂਦਾ ਸੀ, ਉਹ ਕਿੱਥੋਂ ਦੇਊ ਇੰਨੇ ਪੈਸੇ? ਤੇ ਤੁਸੀਂ ਜਾਣਦੇ ਹੋ ਜਦੋਂ ਕੋਈ ਮਜ਼ਦੂਰ ਦੇ ਸੱਟ ਲੱਗਦੀ ਆ, ਲੱਤਾਂ ਬਾਹਾਂ ਉਹਦੀਆਂ ਫੈਕਟਰੀਆਂ, ਉਹਦੀਆਂ ਦੁਕਾਨਾਂ ਵਾ, ਉਹਦੀਆਂ ਉਹਦਾ ਕਾਰੋਬਾਰ ਹੱਥ ਪੈਰ ਹੀ ਆ ਉਹਦੇ। ਤੇ ਜੇ ਹੱਥ ਪੈਰ ਹੀ ਨਾ ਰਹੇ ਤਾਂ ਮਜ਼ਦੂਰ ਤਾਂ ਭਿਖਾਰੀ ਬਣ ਕੇ ਰਹਿ ਜਾਂਦਾ। ਫਿਰ ਅਰਦਾਸ ਕਰਿਓ ਇਹ ਮਜ਼ਦੂਰ ਆ ਜਿਹੜਾ, ਇਹ ਮਜ਼ਦੂਰ ਬਣਿਆ ਰਵੇ। ਔਰ ਦੂਸਰੀ ਗੱਲ, ਅੱਜ ਵਕਤ ਪਏ ਤੋਂ ਤੁਹਾਨੂੰ ਪਤਾ ਭੈਣ ਭਰਾ ਕੋਈ, ਚਾਚਾ ਤਾਇਆ ਮਾਮਾ ਕੋਈ, ਯਾਰ ਦੋਸਤ ਕੋਈ ਨਹੀਂ ਖੜਦਾ। ਧੰਨਵਾਦ ਆ ਵੀਰ ਹੁਣੀ ਜਿਹੜੇ ਇਹਨੂੰ ਉਪਰਾਲਾ ਕਰਕੇ ਇੱਥੇ ਲੈ ਕੇ ਆਏ ਆ। ਔਰ ਹੁਣ ਵੀ ਅਸੀਂ ਵੀਰ ਨਾਲ ਇਹੀ ਗੱਲਾਂ ਕਰਦੇ ਸੀ ਵੀ ਵੀਰ ਮੇਰੇ ਪਹਿਲਾਂ ਦੋ ਵਾਰੀ ਲੱਤ ਤੁੜਾ ਲਈ ਤੂੰ, ਤੀਜੀ ਵਾਰੀ ਇਹ ਹੋ ਗਿਆ, ਵੀ ਜੇ ਹੁਣ ਦੁਬਾਰਾ ਟੁੱਟ ਗਈ ਫਿਰ ਇਹ ਪਤਾ ਨਹੀਂ ਕੀ ਬਣੂਗਾ, ਵੀ ਤੂੰ ਵੀ ਆਪਦੀ ਕੇਅਰ ਕਰ ਥੋੜ੍ਹੀ ਜਿਹੀ। ਅੱਜ ਸਾਡੀ society 'ਚ, ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਹੌਲੀ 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 ਖਤਮ ਹੋ ਜਾਂਦੇ ਆ, ਕੋਈ ਨਹੀਂ ਪੁੱਛਦਾ। ਆ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਲੱਤ ਟੁੱਟੀ ਨੂੰ, ਗਲ ਗਈ, ਪੱਸ ਪੈ ਗਈ ਵਿੱਚ, ਬਸ ਉਵੇਂ ਬੈਠਾ। ਹੁਣ ਇਹ ਇੱਕ ਮਹੀਨਾ ਹੋਰ ਇਸੇ ਤਰ੍ਹਾਂ ਲੱਤ ਨੂੰ ਲਈ ਬੈਠਾ ਰਹਿੰਦਾ, ਇਹ ਲੱਤ ਐਟੋਮੈਟਿਕ ਹੀ ਗਲ ਜਾਣੀ ਸੀਗੀ, ਕਦੇ ਵੀ ਇਹਦੇ ਸਰਜਰੀ ਵੀ ਨਹੀਂ ਹੋ ਸਕਦੀ ਸੀ ਫਿਰ ਇਹਦੀ। ਬੇਨਤੀ ਆ, ਆਪਾਂ ਇਨਸਾਨ ਆ, ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਇਆ ਕਰੀਏ। ਇਹਦੇ ਆਂਢ ਗੁਆਂਢ, ਇਹ ਨਗਰ ਖੇੜੇ ਦੇ ਵਿੱਚ ਬੜੇ ਭੈਣ ਭਰਾ ਹੋਣਗੇ ਜਿਹੜੇ ਚੰਗੇ ਅਮੀਰ ਨਾ ਅਮੀਰ ਨੇ, ਚੰਗੇ ਕਾਰੋਬਾਰ ਵਾਲਿਆਂ ਨੇ, ਉਹ ਆਪਣੇ ਆਪਣੇ ਪਿੰਡ ਦੇ ਵਿੱਚ ਤਾਂ ਕਿਸੇ ਦੀ ਮਦਦ ਕਰਨ, ਕਿਸੇ ਦੀ ਬਾਂਹ ਫੜਨ। ਹੋ ਸਕਦਾ ਵੀਰੇ ਦੇ ਕੋਈ ਮਾੜੀਆਂ ਆਦਤਾਂ ਹੋਣ, ਪਰ ਇਹਦੇ ਹਾਲਾਤ ਦੇਖ ਕੇ ਇਹਦੀ ਮਦਦ ਕੀਤੀ ਜਾ ਸਕਦੀ। ਹੁਣ ਅਸੀਂ ਵੀ ਵੀਰ ਉਹਨਾਂ ਨਾਲ ਗੱਲ ਕਰਦੇ ਸੀ ਵੀ ਇਹ ਸ਼ਰਾਬ ਪੀਂਦਾ ਵਾ, ਜੇ ਹੁਣ ਇਹ ਕਹਿ ਕੇ ਅਸੀਂ ਵੀ ਇਹਨੂੰ ਵਾਪਸ ਭੇਜ ਦਈਏ ਵੀ ਇਹ ਤਾਂ ਸ਼ਰਾਬ ਪੀਂਦਾ, ਤਾਂ ਲੱਤ ਜਮਾਂ ਹੀ ਗਲ ਜੂ, ਵੱਢਣੀ ਪੈ ਜੂਗੀ। ਇਹ ਜਿਹੜੇ ਇਹਦੇ ਹਾਲਾਤ ਆ, ਸਾਨੂੰ ਉਹਦੇ ਮੁਤਾਬਕ ਕੰਮ ਕਰਨ ਲਈ ਪ੍ਰੇਰਨਾ ਦਿੰਦੇ ਨੇ ਵੀ ਆਪਾਂ ਇਹਦਾ ਆਪਣਾ ਫਰਜ਼ ਆ ਜਿਹੜਾ ਇਹਦੀ ਲੱਤ ਠੀਕ ਕਰਨ 'ਚ ਆਪਾਂ ਨਿਭਾਈਏ, ਬਾਕੀ ਕੰਮ ਉਹ waheguru ਕਰਨਗੇ। ਤੁਸੀਂ ਵੀ ਅਰਦਾਸ ਕਰਿਓ ਜਗਸੀਰ ਸਿੰਘ ਆਪਣੀ ਲੱਤ ਨੂੰ ਠੀਕ ਕਰਕੇ ਇੱਥੋਂ ਜਾਵੇ ਤੇ ਜਾ ਕੇ ਆਪਦੀ ਮਜ਼ਦੂਰੀ ਕਰੇ, ਆਪਦਾ ਢਿੱਡ ਭਰੇ, ਆਪਦਾ ਜੀਵਨ ਚੰਗੇ ਤਰੀਕੇ ਨਾਲ ਬਤੀਤ ਕਰੇ। ਜਗਸੀਰ ਸਿੰਘ, ਤੇਰੀ ਮਾਂ ਕਿ- ਹੈਗੀ ਆ?
ਨਹੀਂ, ਗੁਜ਼ਰੇ ਹੋਇਆ ਜੀ।
ਡੈਡੀ?
ਕੋਈ ਗੁਜ਼ਰਿਆ ਜੀ।
ਤੇ ਭੈਣ ਭਰਾ ਕਿੰਨੇ ਤੁਸੀਂ?
ਕਈ ਸੀਗੇ।
ਹੈਂ?
ਛੇ ਸੀਗੇ।
ਓਕੇ, ਕਿੱਥੇ ਨੇ ਛੇ ਭਰਾ?
ਬ- ਵੱਡੇ ਮਰ ਗਏ ਜੀ।
ਹਾਂ, ਛੋਟੇ?
ਬਸ ਛੋਟਾ ਮੈਂ ਹੀ ਹਾਂ ਜੀ।
ਤੇ ਛੇਆਂ ਦੇ ਵਿੱਚੋਂ ਕੋਈ ਵੀ ਨਹੀਂ ਹੈਗਾ? ਸਾਰੇ ਹੀ ਮਰ ਗਏ? ਭਤੀਜੇ ਭਾਣਜੇ ਤਾਂ ਹੋਣਗੇ ਹੀ।
ਨਹੀਂ।
ਭੈਣਾਂ?
ਭੈਣ ਵੀ ਮਰੀ ਹੈ ਜੀ।
ਹੈਂ?
ਮਰੀ ਹੈ ਭੈਣ ਜੀ।
ਨਹੀਂ, ਇਹ ਤਾਂ ਨਹੀਂ ਹੋ ਸਕਦਾ ਵੀ ਸਾਰੇ ਹੀ ਖਤਮ ਹੋ ਗਏ, ਕੋਈ ਵੀ ਨਹੀਂ ਹੈਗਾ। ਛੇ ਦੇ ਛੇ ਹੀ।
ਨਹੀਂ ਜੀ, ਮਹਾਰਾਜ।
ਇਹ ਤਾਂ ਜੀ ਐਂ ਦੱਸਦਾ ਮੈਨੂੰ, ਕਹਿੰਦਾ ਵੀ ਜਦੋਂ ਮੈਨੂੰ ਮੰਮੀ ਦੱਸਦੀ ਹੈ ਮੇਰੀ ਵੀ ਜਨਮ ਹੋਣ ਸਾਰ ਹੀ ਮਰ ਜਾਂਦੇ ਸੀਗੇ, ਵੀ ਮੈਂ ਹੀ ਇਕੱਲਾ ਬਚਿਆ ਵਾਂ।
ਹੂੰ
ਜਦੋਂ ਇਹਦੇ ਕੋਲੇ ਆਈ ਹਾਲਾਤ।
ਹੈ ਇਹ ਚੂੜ ਚੱਕਦਾ ਹੀ ਇਹ ਮੁੰਡਾ?
ਹਾਂਜੀ, ਚੂੜ ਚੱਕ।
ਉੱਥੇ ਆਂਢ ਗੁਆਂਢ ਤਾਂ ਦੱਸਦੇ ਹੋਣਗੇ, ਤਾਏ ਚਾਚੇ ਤਾਂ ਹੋਣਗੇ ਹੀ।
ਹਾਂਜੀ, ਹੈਗੇ ਆ ਜੀ। ਇਹਦੇ ਇੱਕ ਹੀ ਆ, ਤਾਏ ਦਾ ਮੁੰਡਾ ਇੱਕ ਹੀ ਆ ਜੀ। ਬਸ ਇੱਕ ਦਿਨ ਇਹਨੂੰ ਆ ਕੇ ਪੁੱਛ ਗਿਆ, ਹਾਂ ਮਰਾਲੀ ਸੱਟ, ਬਸ ਐ ਮੁੜ ਕੇ ਮੁੜ ਕੇ ਨਹੀਂ ਆਇਆ ਜੀ ਉਹ।
ਹੂੰ ਹੂੰ ਚਲੋ, waheguru ਭਲਾ ਕਰੇ, ਸੱਚੇ ਪਾਤਸ਼ਾਹ ਕਿਰਪਾ ਕਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਸ ਵੀਰ ਦਾ ਇਲਾਜ ਵਾਸਤੇ ਅਸੀਂ ਇਹਨੂੰ ਦਾਖਲ ਕਰ ਰਹੇ ਹਾਂ ਦੀਪਕ ਹਸਪੀਟਲ 'ਚ, ਡਾਕਟਰ ਅਮਨ ਸਿੰਗਲਾ ਦੇ ਅੰਡਰ ਇਹਦਾ ਆਪਰੇਸ਼ਨ ਕਰਾਵਾਂਗੇ। ਤੇ ਜੇ ਕੋਈ ਭੈਣ ਭਰਾ ਇਹਦਾ ਇਲਾਜ 'ਚ ਮਦਦ ਕਰਨੀ ਚਾਹੁੰਦਾ, ਸਿੱਧਾ ਹਸਪੀਟਲ ਦੇ ਵਿੱਚ ਜਗਸੀਰ ਸਿੰਘ ਦੇ ਨਾਂ ਤੇ ਮਦਦ ਕਰ ਸਕਦਾ। Waheguru ਜੀ ਕਾ ਖਾਲਸਾ, waheguru.